ਅਸਲਾਮੁ ਅਲੈਕੁਮ।
ਮੈਂ ਉਮੀਦ ਕਰਨੀ ਆਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ।
ਅੱਜ ਦੀ ਵੀਡੀਓ 'ਚ ਵਾਕਿਆ ਇੱਕ ਸੱਚਾ ਵਾਕਿਆ ਹੈ, ਉਹ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਪੇਸ਼ ਆਇਆ ਹੈ। ਉਹ ਕਿਹੜਾ ਵਾਕਿਆ ਪੇਸ਼ ਆਇਆ, ਆਪਾਂ ਚੱਲਦੇ ਆਂ ਦੀ ਵੀਡੀਓ।
ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੇਰੇ ਵੀਰਾਂ ਭਰਾਵਾਂ ਦੇ ਅੱਗੇ ਮੇਰੀ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।
ਤੇ ਆਪਾਂ ਚੱਲਦੇ ਆਂ ਦੀ ਵੀਡੀਓ ਗੋ।
ਇਹ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਸਬਸਕ੍ਰਾਈਬ ਕਰ ਲਵੋ ਅਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਵੀ ਜ਼ਰੂਰ ਦਬਾਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਿਊ ਵੀਡੀਓਜ਼ ਦੀ ਨੋਟੀਫਿਕੇਸ਼ਨਸ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਚਲੋ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਬਾਰੇ 'ਚ। ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਹਨ ਜੋ ਕਿ ਬਹੁਤ ਹੀ ਜ਼ਿਆਦਾ ਰਹੱਸਮਈ ਹਨ ਅਤੇ ਉੱਥੇ ਹੀ ਇਹ ਘਟਨਾਵਾਂ ਸੁਣਨ ਤੋਂ ਬਾਅਦ ਜਾਂ ਫਿਰ ਦੇਖਣ ਤੋਂ ਬਾਅਦ ਅੱਖਾਂ ਤੇ ਯਕੀਨ ਨਹੀਂ ਹੁੰਦਾ ਹੈ ਕਿ ਵਾਕਈ ਅਜਿਹੀਆਂ ਘਟਨਾਵਾਂ ਵਾਪਰ ਸਕਦੀਆਂ ਹਨ ਅਤੇ ਜਿਨ੍ਹਾਂ ਲੋਕਾਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ, ਉਹ ਵੀ ਇਸ ਗੱਲ ਤੇ ਯਕੀਨ ਬਹੁਤ ਹੀ ਮੁਸ਼ਕਿਲ ਦੇ ਨਾਲ ਕਰਦੇ ਹਨ। ਪਰ ਇਹ ਘਟਨਾਵਾਂ ਬਿਲਕੁਲ ਹੀ ਸੱਚੀਆਂ ਹੁੰਦੀਆਂ ਹਨ ਅਤੇ ਇਹ ਘਟਨਾਵਾਂ ਵਾਹਿਗੁਰੂ ਦੇ ਨਾਲ ਜੁੜੀਆਂ ਹੁੰਦੀਆਂ ਹਨ, ਕਿਉਂਕਿ ਉਹਨਾਂ ਦੀ ਅਪਰੰਪਾਰ ਕਿਰਪਾ ਸ਼੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਹਮੇਸ਼ਾ ਹੀ ਬਣੀ ਰਹਿੰਦੀ ਹੈ, ਜਿਸ ਦੇ ਕਰਕੇ ਕਿ ਸ਼੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਅਜਿਹੇ ਕੌਤਕ ਵਾਪਰਦੇ ਹੀ ਰਹਿੰਦੇ ਹਨ। ਬਿਲਕੁਲ ਇਸੇ ਤਰ੍ਹਾਂ ਦਾ ਹੀ ਇੱਕ ਕੌਤਕ ਜੋ ਕਿ ਸ਼੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਵਾਪਰਿਆ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਇੱਕ ਵਾਰ ਸ਼੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਇੱਕ ਰੋਟੀ ਦੇ ਨਾਲ ਲਗਭਗ 1000 ਸੰਗਤ ਨੇ ਲੰਗਰ ਛਕਿਆ ਸੀ ਅਤੇ ਇਹ ਘਟਨਾ ਬਿਲਕੁਲ ਸੱਚੀ ਹੈ ਅਤੇ ਵਾਕਿਆ ਹੀ ਇਸ ਤਰ੍ਹਾਂ ਹੋਇਆ ਸੀ ਕਿ ਸਿਰਫ ਇੱਕ ਰੋਟੀ ਦੇ ਨਾਲ 1000 ਸੰਗਤਾਂ ਨੇ ਆਪਣਾ ਢਿੱਡ ਭਰ ਲਿਆ ਸੀ। ਹੁਣ ਇਹ ਸਭ ਕੁਝ ਕਿਸ ਤਰ੍ਹਾਂ ਹੋਇਆ ਹੋਵੇਗਾ, ਇਸ ਦੇ ਬਾਰੇ ਵਿੱਚ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਇੱਕ ਵਾਰ ਸ਼੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਕਿਸੇ ਸੰਗਤ ਦੇ ਵੱਲੋਂ ਇੰਨੀ ਵੱਡੀ ਰੋਟੀ ਨੂੰ ਪਕਾਇਆ ਗਿਆ ਕਿ ਉਹ ਰੋਟੀ ਦੇਖਣ ਨੂੰ ਅਤੇ ਸਾਈਜ਼ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡੀ ਲੱਗਦੀ ਸੀ ਅਤੇ ਉਸ ਰੋਟੀ ਨੂੰ ਦੇਖਣ ਤੋਂ ਬਾਅਦ ਸਾਰੇ ਹੀ ਲੋਕ ਬਹੁਤ ਹੀ ਜ਼ਿਆਦਾ ਹੈਰਾਨ ਹੋਏ ਸਨ। ਉਸ ਇੱਕ ਰੋਟੀ ਨੂੰ ਪਕਾਉਣ ਤੋਂ ਬਾਅਦ ਜਦੋਂ ਉਹ ਪੂਰੀ ਤਰ੍ਹਾਂ ਦੇ ਨਾਲ ਪੱਕ ਗਈ ਤਾਂ ਉਸ ਨੂੰ ਕੱਟ-ਕੱਟ ਕੇ ਛੋਟੇ-ਛੋਟੇ ਟੁਕੜੇ ਕਰ ਲਏ ਗਏ ਸਨ ਅਤੇ ਉਹਨਾਂ ਟੁਕੜਿਆਂ ਨੂੰ 1000 ਸੰਗਤ ਦੇ ਵਿੱਚ ਵਰਤਾਇਆ ਗਿਆ ਸੀ। ਅਤੇ ਇਹ ਵੀ ਕਿਹਾ ਜਾਂਦਾ ਹੈ ਕਿ 1000 ਸੰਗਤ ਨੂੰ ਵਰਤਾਉਣ ਤੋਂ ਬਾਅਦ ਵੀ ਉਸ ਰੋਟੀ ਦੇ ਬਹੁਤ ਸਾਰੇ ਹਿੱਸੇ ਅਜੇ ਵੀ ਬਾਕੀ ਸਨ, ਜੋ ਕਿ ਹੋਰ ਸੰਗਤ ਵੀ ਛਕ ਸਕਦੀ ਸੀ। ਉੱਥੇ ਹੀ ਉਹਨਾਂ ਸੰਗਤਾਂ ਦਾ ਕਹਿਣਾ ਸੀ ਕਿ ਉਸ ਇੱਕ ਪ੍ਰਸ਼ਾਦੇ ਦੇ ਵਿੱਚ ਇੰਨੀ ਜ਼ਿਆਦਾ ਮਿਠਾਸ ਸੀ ਅਤੇ ਇੰਨੀ ਜ਼ਿਆਦਾ ਬਰਕਤ ਸੀ ਕਿ ਉਹਨਾਂ ਦਾ ਸਿਰਫ ਇੱਕ ਇੱਕ ਟੁਕੜੇ ਦੇ ਨਾਲ ਹੀ ਢਿੱਡ ਭਰ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹੋਰ ਪ੍ਰਸ਼ਾਦਾ ਛਕਣ ਦੀ ਲੋੜ ਤੱਕ ਨਹੀਂ ਪਈ।
ਅਤੇ ਜਿਸ ਵੀ ਸੰਗਤ ਦੇ ਵੱਲੋਂ ਇਹ ਪ੍ਰਸ਼ਾਦਾ ਪਕਾਇਆ ਗਿਆ ਸੀ, ਉਹ ਇਨਸਾਨ ਪਰਮਾਤਮਾ ਦੇ ਨਾਲ ਬਹੁਤ ਹੀ ਜ਼ਿਆਦਾ ਜੁੜਿਆ ਹੋਇਆ ਸੀ ਅਤੇ ਆਪਣੇ ਬਚਪਨ ਤੋਂ ਹੀ ਉਹ ਸ਼੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਆ ਕੇ ਸੇਵਾ ਕਰਦਾ ਸੀ। ਪਤਾ ਨਹੀਂ ਕਿਸ ਤਰ੍ਹਾਂ ਉਸਦੇ ਦਿਮਾਗ ਵਿੱਚ ਇਹ ਗੱਲ ਆਈ ਕਿ ਉਹ ਇੱਕ ਰੋਟੀ ਪਕਾਵੇ ਅਤੇ ਉਸ ਰੋਟੀ ਦੇ ਨਾਲ ਉਹ 1000 ਸੰਗਤ ਨੂੰ ਲੰਗਰ ਵਰਤਾਵੇ। ਅਤੇ ਬਿਲਕੁਲ ਇਸੇ ਤਰ੍ਹਾਂ ਹੀ ਹੋਇਆ। ਜੋ ਵੀ ਉਸਨੇ ਦਿਮਾਗ ਦੇ ਵਿੱਚ ਸੋਚਿਆ ਸੀ, ਬਿਲਕੁਲ ਉਸੇ ਤਰ੍ਹਾਂ ਹੀ ਹੋਇਆ। ਵਾਕਿਆ ਹੀ ਉਸ ਪ੍ਰਸ਼ਾਦੇ ਦੇ ਵਿੱਚ ਇੰਨੀ ਜ਼ਿਆਦਾ ਬਰਕਤ ਸੀ ਅਤੇ ਇੰਨੀ ਜ਼ਿਆਦਾ ਮਿਠਾਸ ਸੀ ਕਿ ਉਸ ਪ੍ਰਸ਼ਾਦੇ ਦੇ ਨਾਲ ਇੰਨੇ ਜ਼ਿਆਦਾ ਲੋਕ ਸੰਤੁਸ਼ਟ ਹੋ ਗਏ ਅਤੇ ਉਹਨਾਂ ਨੇ ਆਪਣੀ ਭੁੱਖ ਨੂੰ ਮਿਟਾਇਆ।
ਤੇ ਆਪਾਂ ਅੱਜ ਦੀ ਵੀਡੀਓ 'ਚ ਇਹ ਦੇਖਿਆ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਇੱਕ ਇੰਨੀ ਵੱਡੀ ਰੋਟੀ ਜੋ ਕਿ 1000 ਸੰਗਤਾਂ ਨੇ ਖਾ ਲਈ, ਫੇਰ ਵੀ ਉਹ ਬਾਕੀ ਬਚ ਗਈ। ਜੋ ਅੱਲਾਹ ਤਾਲਾ ਤੇ ਵਾਹਿਗੁਰੂ ਦੀ ਜ਼ਾਤ ਦੇ ਨਾਲ ਸੱਚੀ ਮੁਹੱਬਤ ਕਰਦਾ ਹੈ ਤੇ ਅੱਲਾਹ ਤਾਲਾ ਤੇ ਵਾਹਿਗੁਰੂ ਜੀ ਉਹਨਾਂ ਦੀ ਹਰ ਮੁਸ਼ਕਿਲ ਵਕਤ ਤੇ ਮਦਦ ਕਰਦੇ ਨੇ।
ਜਿਹੜਾ ਕੋਈ ਅੱਲਾਹ ਪਾਕ ਦੀ ਜ਼ਾਤ ਨਾਲ ਮੁਹੱਬਤ ਕਰਦਾ ਹੈ, ਅੱਲਾਹ ਤਾਲਾ ਉਹਦੀ ਮੁਸ਼ਕਿਲ ਵਕਤ ਦੇ ਵਿੱਚ ਮਦਦ ਕਰਦਾ ਹੈ।
ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕੈਂਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।